ਅਕਾਲੀਆਂ ਵੱਲੋਂ ਬਾਥਰੂਮ ਸਾਫ਼ ਕਰਨ ਦੀ ਕੀਤੀ ਗਈ ਸੇਵਾ। ਜਥੇਦਾਰ ਸਿੰਘ ਸਹਿਬਾਨ giani raghbir singh ਜੀ ਨੇ ਲਗਾਈ ਸੀ ਸਜ਼ਾ। ਕਈ ਅਕਾਲੀ ਤੇ ਬਾਗੀ ਆਗੂਆਂ ਨੇ ਕੀਤੀ ਸੇਵਾ। ਬੀਤੇ ਦਿਨੀ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਹੋਏ ਇਕੱਠ ਤੋਂ ਬਾਅਦ ਜਥੇਦਾਰ giani raghbir singh ਜੀ ਨੇ akali dal ਦੇ ਮੌਜੂਦਾ ਅਤੇ ਬਾਗੀ ਆਗੂਆਂ ਨੂੰ ਕਈ ਤਰ੍ਹਾਂ ਦੀਆਂ ਸਜ਼ਾਵਾਂ ਲਗਾਈਆਂ ਸਨ, ਜਿਸ ਤਹਿਤ ਅੱਜ ਸਾਰੇ ਅਕਾਲੀ ਤੇ ਬਾਗੀ ਆਗੂ ਦਰਬਾਰ ਸਾਹਿਬ ਪਹੁੰਚੇ ਤੇ ਆਪਣੀਆਂ ਸੇਵਾਵਾਂ ਨੂੰ ਪੂਰਾ ਕਰ ਰਹੇ ਨੇ। ਇਸ ਤਹਿਤ ਅੱਜ akali dal ਦੇ ਮੌਜੂਦਾ ਆਗੂ ਅਤੇ ਕਈ ਬਾਗੀ ਆਗੂਆਂ ਵੱਲੋਂ ਸ਼੍ਰੀ ਦਰਬਾਰ ਸਾਹਿਬ 'ਚ ਬਣੇ ਵਾਸ਼ਰੂਮਾਂ ਦੀ ਸਫਾਈ ਕੀਤੀ ਗਈ, ਜਿਸ ਤਹਿਤ ਸੁਰਜੀਤ ਸਿੰਘ ਰੱਖੜਾ, ਪ੍ਰੇਮ ਸਿੰਘ ਚੰਦੂਮਾਜਰਾ, ਬਿਕਰਮਜੀਤ ਸਿੰਘ ਮਜੀਠੀਆ ਤੇ ਡਾਕਟਰ ਦਲਜੀਤ ਸਿੰਘ ਚੀਮਾ ਅਤੇ ਬੀਬੀ ਜਗੀਰ ਕੌਰ ਨੇ ਬਾਥਰੂਮ ਸਾਫ਼ ਕਰਨ ਦੀ ਸੇਵਾ ਕੀਤੀ।
ਇਹ ਵੀ ਅਕਾਲ ਤਖਤ ਸਾਹਿਬ ਤੋਂ ਧਾਰਮਿਕ ਸੇਵਾ ਲੱਗੀ ਸੀ, ਅੱਜ ਧਾਰਮਿਕ ਸੇਵਾ ਨੂੰ ਨਿਭਾਉਣ ਵਾਸਤੇ ਆਪਾਂ ਆਏ ਹਾਂ। ਕੀ ਕਹਿਣਾ ਚਾਹੁੰਦੇ ਜੋ ਅਕਾਲ ਤਖਤ ਸਾਹਿਬ ਦੀ ਜਿਹੜੀ ਸਰਵ ਉੱਚਤਾ ਹੈ, ਜਥੇਦਾਰ ਸਾਹਿਬਾਨ ਦਾ ਜਿਹੜਾ ਇੱਕ ਕਿਰਦਾਰ ਨੂੰ ਨੀਵਾਂ ਕੀਤਾ ਗਿਆ ਸੀ? ਕੱਲ੍ਹ ਇਹ ਵੀ ਪਤਾ ਲੱਗ ਗਿਆ ਕਿ ਤਿੰਨ ਜਿਹੜੇ ਜਥੇਦਾਰਾਂ ਨੂੰ ਜਿਹੜੇ ਸਪਸ਼ਟੀਕਰਨ ਦਿੱਤੇ ਸੀ, ਉਹ ਵੀ ਅਪਰਵਾਨ ਹੋ ਗਏ ਨੇ। ਕਿਤੇ ਨਾ ਕਿਤੇ ਜਿਹੜੇ ਝੂਠ ਬੋਲ ਕੇ ਅਕਾਲ ਤਖਤ ਸਾਹਿਬ ਦੇ ਉੱਤੇ ਆਉਂਦੇ ਸੀ, ਉਹ ਵੀ ਪਿੱਛੇ ਹਟ ਗਏ ਨੇ। ਕੀ ਕਹਿਣਾ ਚਾਹੁੰਦੇ ਜੋ ਕੱਲ੍ਹ ਦੇ ਵਰਤਾਰੇ ਨੂੰ ਤੇ ਅੱਜ ਆਪਾਂ ਸੇਵਾ ਕਰਨ ਆਏ?
ਦੇਖੋ, ਸਾਡਾ ਇਤਿਹਾਸ ਜਿਹੜਾ ਉਹ ਬੜੀ ਮਹਾਨਤਾ ਰੱਖਦਾ। ਸ਼੍ਰੀ ਅਕਾਲ ਤਖਤ ਸਾਹਿਬ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਿਰਜਿਆ ਹੀ ਇਸੇ ਕਰਕੇ ਸੀ ਕਿ ਕੌਮ ਨੂੰ ਹਮੇਸ਼ਾ ਜਦੋਂ ਕਿਤੇ ਦੁਬਿਧਾ 'ਚ ਪੈ ਜਾਏ, ਉਹਨੂੰ ਦੁਬਿਧਾ 'ਚੋਂ ਕੱਢਿਆ ਜਾਵੇ। ਜਦੋਂ ਕਿਤੇ ਸਿਧਾਂਤਾਂ ਦਾ, ਮਰਿਆਦਾ ਦਾ ਕਤਲ ਹੋਵੇ ਤੇ ਉਸ ਵੇਲੇ ਉਹਨਾਂ ਨੂੰ ਸੁਚੇਤ ਕੀਤਾ ਜਾਵੇ। ਅੱਜ ਜਿਹੜਾ ਇਹ ਫੈਸਲਾ ਕੀਤਾ ਗਿਆ, ਮੈਂ ਸਮਝਦੀ ਹਾਂ ਕਿ ਸਾਡੇ ਵਾਸਤੇ ਇੱਕ ਬਹੁਤ ਵੱਡੀ ਤਸੱਲੀ ਹੈ, ਬਹੁਤ ਵੱਡਾ ਸਾਨੂੰ ਸਕੂਨ ਮਿਲਿਆ ਕਿ ਜਿਹੜੀ ਆਵਾਜ਼ ਅਸੀਂ ਲੈ ਕੇ ਚੱਲੇ ਸੀ ਉਹ ਇਹੀ ਸੀ ਕਿ ਬਹੁਤ ਸਾਰੀਆਂ ਗਲਤੀਆਂ ਹੋਈਆਂ ਸੀ, ਬਹੁਤ ਸਾਰੀਆਂ ਭੁੱਲਾਂ ਹੋਈਆਂ ਸੀ ਤੇ ਉਹਨਾਂ ਨੂੰ ਗੁਨਾਹਾਂ ਵਿੱਚ ਛੇ- ਬਦਲ ਬਦਲ ਗਈਆਂ। ਉਹ ਗੁਨਾਹ ਜਿਹੜੇ ਸੀ ਸਾਨੂੰ ਪੰਥਕ ਤੌਰ ਤੇ ਕਮਜ਼ੋਰ ਕਰ ਰਹੇ ਸਨ। ਸ਼੍ਰੋਮਣੀ akali dal ਕਮਜ਼ੋਰ ਹੋ ਰਿਹਾ ਸੀਗਾ, ਰਾਜਨੀਤਿਕ ਸ਼ਕਤੀ ਸਾਡੀ ਕਮਜ਼ੋਰ ਹੋ ਗਈ, ਸਾਡੀ ਧਾਰਮਿਕ ਸ਼ਕਤੀ ਵੀ ਕਮਜ਼ੋਰ ਹੋ ਰਹੀ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਮਜ਼ੋਰ ਹੋ ਰਹੀ ਸੀ, ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਮਾਣ ਮਰਿਆਦਾ ਨੂੰ ਢਾਹ ਲੱਗ ਰਹੀ ਸੀ, ਇੱਥੋਂ ਦੀ ਜੋ ਤਾਕਤ ਹੈ ਉਹਨੂੰ ਚੁਣੌਤੀਆਂ ਮਿਲ ਰਹੀਆਂ ਸਨ। ਔਰ ਇਹ ਸਾਰਾ ਕੁਝ ਦੇਖਦਿਆਂ ਹੋਇਆਂ ਅਸੀਂ ਇੱਕ ਬਣਾ ਕੇ, ਟੀਮ ਬਣਾ ਕੇ ਇੱਕ ਆਵਾਜ਼ ਆਪਣੀ ਉਠਾਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਆ ਕੇ ਕਿ ਇਹ ਸਾਰੀਆਂ ਗੱਲਾਂ ਨੂੰ ਠੀਕ ਕਰਨ ਵਾਸਤੇ ਸਿੰਘ ਸਾਹਿਬ ਜੀ, ਆਪ ਪੰਜ ਸਿੰਘ ਸਾਹਿਬਾਨ ਬੈਠ ਕੇ ਗੁਰਮਤਾ ਕਰਕੇ ਸਾਨੂੰ ਸੇਧ ਦਿਓ, ਆਦੇਸ਼ ਜਾਰੀ ਕਰੋ, ਜਿੱਥੇ ਜਿੱਥੇ ਜਿਹਦੀ ਕਿੱਡਾ ਕੁ ਗੁਨਾਹ ਕੀਤਾ, ਕਿਹਨੇ ਕਿੱਡਾ ਦੋਸ਼ ਕੀਤਾ, ਕਿੰਨੀ ਗਲਤੀ ਕੀਤੀ ਹੈ, ਉਹਦੇ ਅਨੁਸਾਰ ਉਹਨਾਂ ਨੂੰ ਤਨਖਾਹ ਵੀ ਲਾਈ ਜਾਵੇ, ਸੇਵਾ ਵੀ ਲਾਈ ਜਾਵੇ, ਤਾਂ ਜੋ ਮੁੜ ਕੇ ਇਹ ਸਾਰੀਆਂ ਗੱਲਾਂ ਨਾ ਵਾਪਰ ਸਕਣ ਤੇ ਸ਼੍ਰੋਮਣੀ akali dal ਜਿਹੜੀ ਮਾਰ ਖਾ ਰਿਹਾ ਜਾਂ ਸਾਡੀਆਂ ਸੰਸਥਾਵਾਂ ਮਾਰ ਖਾ ਰਹੀਆਂ, ਉਹ ਤਕੜੀਆਂ ਹੋ ਸਕਣ। ਸੋ ਉਹ ਸਾਰਾ ਕੁਝ ਦੇਖਦੇ ਹੋਇਆਂ ਬੜੀ ਤਸੱਲੀ ਵੀ ਹੋਈ ਹੈ ਕਿ ਸਕੂਨ ਵੀ ਮਿਲਿਆ ਕਿ ਅੱਜ ਦੀ ਪੀੜ੍ਹੀ, ਜਿਹੜੇ ਕਹਿੰਦੇ ਸੀ, ਆਮ ਬੋਲਣ ਵਾਲੇ ਕਹਿੰਦੇ ਸੀ ਸ਼੍ਰੀ ਅਕਾਲ ਤਖਤ ਸਾਹਿਬ ਕੀ ਹੈ, ਉੱਥੇ ਦੇ ਜਥੇਦਾਰ ਕੀ ਹੈ, ਉੱਥੇ ਗ੍ਰੰਥੀ ਨੇ, ਉਹ ਤੇ ਸ਼ਾਇਦ ਤਨਖਾਹੀਏ ਨੇ, ਬਹੁਤ ਸਾਰੀਆਂ ਗੱਲਾਂ ਕੀਤੀਆਂ ਜਾਂਦੀਆਂ ਸੀ। ਪਰ ਜਦੋਂ ਕੱਲ੍ਹ ਦਾ ਵਰਤਾਰਾ ਹੋਇਆ, ਮੇਰਾ ਖਿਆਲ ਸਾਰੇ ਧਰਮਾਂ ਦੇ ਲੋਕਾਂ ਨੂੰ ਵੀ ਪਤਾ ਲੱਗ ਗਿਆ ਕਿ ਸੱਚਮੁੱਚ ਇਹਨਾਂ ਦਾ ਕੋਈ ਧੁਰਾ ਹੈ, ਕੋਈ ਕੇਂਦਰ ਹੈ, ਜਿੱਥੋਂ ਇੱਕ ਆਵਾਜ਼ ਆਉਂਦੀ ਹੈ ਤੇ ਸਾਰੀ ਕੌਮ ਜਿਹੜੀ ਹੈ ਉਹ ਉਹਨੂੰ ਸੋਚਣ ਤੇ ਮਜਬੂਰ ਹੋ ਜਾਂਦੀ ਹੈ। ਸਾਰੀ ਦੁਨੀਆ ਵਿੱਚ ਪਤਾ ਲੱਗ ਗਿਆ ਕਿ ਉਸ ਕੇਂਦਰ ਦੀ ਕਿੰਨੀ ਤਾਕਤ ਹੈ, ਕਿੰਨੀ ਸ਼ਕਤੀ ਹੈ, ਕਿੰਨੀ ਧਾਕ ਹੈ ਕਿ ਕੋਈ ਅੱਗੋਂ ਜਵਾਬ ਸਵਾਲ ਨਹੀਂ ਕਰ ਸਕਦਾ। ਜੋ ਬੋਲਣਾ ਪਏਗਾ ਕਿ ਸੱਚ ਬੋਲਣਾ ਪਏਗਾ, ਜੋ ਗੱਲ ਕਰਨੀ ਪਏਗੀ ਕਿਸੇ ਆਧਾਰ ਤੇ ਕਰਨੀ ਪਏਗੀ। ਸੋ ਮੈਂ ਸਮਝਦੀ ਹਾਂ ਕਿ ਸਿੰਘ ਸਾਹਿਬਾਨਾਂ ਨੇ ਕੱਲ੍ਹ ਜਿਹੜਾ ਵਰਤਾਅ ਕੀਤਾ ਤੇ ਫੈਸਲੇ ਲਏ ਹੈ, ਤੇ ਫਿਰ ਗੁਰੂ ਪਾਤਸ਼ਾਹ ਨੇ ਸਾਨੂੰ ਵੀ ਉਹਨਾਂ ਨੇ ਇੱਕ ਘੰਟਾ ਇੱਥੇ ਸੇਵਾ ਕਰਨ ਵਾਸਤੇ ਕਿਹਾ ਸੀਗਾ। ਅਸੀਂ ਆਏ ਹਾਂ ਕਿਉਂਕਿ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਸਾਰੇ ਚਿੱਤ ਲਾ ਕੇ ਸੇਵਾ ਕਰ ਰਹੇ ਹੈ, ਕੋਈ ਭਾਂਡੇ ਮਾਂਜਣ ਦੀ ਸੇਵਾ ਕਰ ਰਹੇ ਹੈ, ਕੋਈ ਜੋੜੇ ਝਾੜਨ ਦੀ ਸੇਵਾ ਕਰ ਰਹੇ ਹੈ, ਕੋਈ ਜੇ ਜਿੱਦਾਂ ਜਿੱਦਾਂ ਹੁਕਮ ਲੱਗਾ ਉਹ ਸਾਰਿਆਂ ਨੇ ਆਪਣੀ ਤਨਖਾਹ ਵੀ ਪੂਰੀ ਕਰ ਰਹੇ ਹੈ। ਸਾਨੂੰ ਵੀ ਹੁਕਮ ਲੱਗਾ ਸੀ ਕਿ ਅਸੀਂ ਇੱਕ ਘੰਟਾ ਆ ਕੇ ਅਸੀਂ ਬਾਥਰੂਮ ਬਾਥਰੂਮਾਂ ਵਿੱਚ ਸੇਵਾ ਕਰਨੀ ਹੈ, ਔਰ ਸਾ ਸੇਵਾ ਕੀਤੀ ਸਫਲ ਹੈ ਜੋ ਸਤਿਗੁਰ ਕਾ ਮਨ ਮੰਨੇ। ਜਦੋਂ ਗੁਰੂ ਦੇ ਮਨ ਨੂੰ ਜਦੋਂ ਭਾ ਜਾਂਦੀ ਹੈ ਨਾ ਗੱਲ, ਉਹ ਸਫਲ ਹੀ ਹੁੰਦੀ ਹੈ। ਗੁਰੂ ਕਿਰਪਾ ਕਰੇ, ਸਭ ਨੂੰ ਸੇਵਾ ਦਾ ਬਲ ਦੇਵੇ।
ਸ਼੍ਰੋਮਣੀ akali dal ਸੁਧਾਰ ਲੈ ਕੇ ਆਪਾਂ ਚੱਲੇ ਸੀ, ਲੱਗਦਾ ਕਿ ਸੁਧਾਰ ਹੋ ਗਿਆ, ਜਥੇਦਾਰਾਂ ਨੇ ਉਹਦਾ ਨਿਪਟਾਰਾ ਕਰ ਦਿੱਤਾ?
ਜੀ। ਨਹੀਂ, ਸੁਧਾਰ ਤੇ ਜੇ
ਕਿਉਂਕਿ ਸ਼੍ਰੋ- ਮੁੜ ਸ਼੍ਰੋਮਣੀ ਅਕਾਲੀ ਮੁੜ ਸ਼੍ਰੋਮਣੀ akali dal ਨੂੰ ਇਕੱਠਾ ਕਰਨ ਦੀ ਵੀ ਜਥੇਦਾਰਾਂ ਨੇ ਗੱਲ ਕੀਤੀ ਹੈ।
ਦੇਖੋ, ਸੁਧਾਰ ਤੇ ਚੱਲਦੇ ਹੀ ਰਹਿਣਗੇ। ਅਸੀਂ ਸੁਧਾਰ ਲਹਿਰ ਬਣਾਈ ਇਸੇ ਕਰਕੇ ਸੀ, ਜਿਹੜੀਆਂ ਕਮੀਆਂ ਨੇ ਉਹ ਦੂਰ ਕੀਤੀਆਂ ਜਾਣ, ਤੇ ਇਹ ਵੀ ਕਮੀ ਸੀ ਸਾਡੇ ਵਿੱਚ, ਕਿਉਂਕਿ ਜਦੋਂ ਅਸੀਂ ਕਹਿੰਦੇ ਹੁੰਦੇ ਸੀਗੇ ਤੇ ਉਦੋਂ ਕਹਿੰਦੇ ਸੀ ਲੋੜ ਨਹੀਂ ਉੱਥੇ ਜਾਣ ਦੀ, ਪਰ ਇਹ ਅਸੀਂ ਮਨ ਬਣਾਇਆ ਸੀ ਵੀ ਅਸੀਂ ਇਹਨੂੰ ਠੀਕ ਕਰਨਾ ਹੈ। ਅਸੀਂ ਤੇ ਇੱਕ ਹਿੱਸਾ ਪਾਇਆ ਆਪਣਾ, ਜਿੱਦਾਂ ਇੱਕ ਚਿੜੀ ਕਹਿੰਦੇ ਨੇ ਚੁੰਝ ਭਰ ਭਰ ਕੇ ਪਾਣੀ ਅੱਗ ਉੱਤੇ ਸੁੱਟਦੀ ਸੀ ਨਾ ਜੰਗਲ ਦੇ ਵਿੱਚ ਅੱਗ ਬੁਝਾਉਣ ਲਈ, ਅਸੀਂ ਤੇ ਉਹ ਹਿੱਸਾ ਪਾਇਆ। ਇਤਿਹਾਸ ਤੇ ਪਹਿਲਾਂ ਹੀ ਮਹਾਨ ਹੈ, ਇਤਿਹਾਸ ਤੇ ਪਹਿਲਾਂ ਹੀ ਸਾਡਾ ਬੜਾ, ਸ਼੍ਰੀ ਅਕਾਲ ਤਖਤ ਸਾਹਿਬ ਦੀ ਮਹਾਨਤਾ ਪਹਿਲਾਂ ਹੀ ਬੜੀ ਵੱਡੀ ਹੈ, ਸਿਧਾਂਤ ਸਾਡੇ ਜਿਹੜੇ ਆ ਦੁਨੀਆ ਤੋਂ ਵਿਲੱਖਣ ਹੀ ਹੈ। ਸੋ ਮੈਂ ਸਮਝਦੀ ਹਾਂ ਕਿ ਇਹ ਸਾਡਾ ਇੰਨਾ ਕੁ ਸਕੂਨ ਹੋਇਆ ਕਿ ਜਿਹੜੀ ਅਸੀਂ ਲੈ ਕੇ ਤੁਰੇ ਸੀਗੇ ਕਿ ਅੱਜ ਕੌਮ ਇਕੱਠੀ ਹੋ ਜਾਵੇ, ਕੌਮ ਦੁਬਿਧਾ ਚੋਂ ਨਿਕਲ ਜਾਵੇ, ਵਾਹਿਗੁਰੂ ਕਿਰਪਾ ਕੇ ਹੁਣ ਤੇ ਅਰਦਾਸ ਹੀ ਹੈ ਗੁਰੂ ਰਾਮਦਾਸ ਦੇ ਚਰਨਾਂ ਵਿੱਚ, ਸੱਚੇ ਪਾਤਸ਼ਾਹ ਸਾਰੀ ਕੌਮ ਨੂੰ, ਸਾਰੀ ਸ਼੍ਰੋਮਣੀ akali dal ਨੂੰ ਇਹ ਸਮਰੱਥਾ ਬਖਸ਼ਣ, ਤਾਕਤ ਬਖਸ਼ਣ ਕਿ ਇੱਕ ਤੇ ਸਿੱਖੀ ਸਿਧਾਂਤਾਂ ਦੇ ਪਹਿਰੇਦਾਰੀ ਹੋਈਏ, ਇੱਕ ਅਸੀਂ ਮਾਨ ਮਰਿਆਦਾ ਦਾ ਕਦੀ ਘਾਣ ਨਾ ਕਰੀਏ, ਇੱਕ ਅਸੀਂ ਕੌਮ ਦੇ ਵਿੱਚ ਇਹਦੀਆਂ ਕਦਰਾਂ ਕੀਮਤਾਂ ਨੂੰ ਉੱਚਾ ਕਰਨ ਵਾਸਤੇ ਵੱਡੀ ਜ਼ਿੰਮੇਵਾਰੀ ਨਿਭਾਈਏ। ਇੱਕ ਇਹ ਹੈਗਾ ਕਿ ਕਮ ਸੋ ਕਮ ਅਸੀਂ ਇਹ ਸੋਚੀਏ ਕਿ ਜਿਹੜੇ ਰਾਜ ਭਾਗ ਨੇ ਉਹ ਵੀ ਆਪਣੇ ਧਰਮ ਦੇ ਆਧਾਰ ਨੂੰ ਲੈ ਕੇ ਤੁਰਨਾ ਚਾਹੀਦਾ, ਧਰਮ ਦਾ ਕੁੰਡਾ ਉੱਤੇ ਰੱਖ ਕੇ ਤੁਰਨਾ ਚਾਹੀਦਾ, ਭਾਵੇਂ ਕੋਈ ਪਾਰਟੀ ਹੋਵੇ। ਜਿਹੜੇ ਵੀ ਰਾਜ ਕਰ ਰਹੇ ਨੇ, ਉਹਨਾਂ ਨੂੰ ਵੀ ਚਾਹੀਦਾ ਹੈ ਕਿ ਅਸੀਂ ਧਰਮ ਦਾ ਹਮੇਸ਼ਾ ਧਿਆਨ ਰੱਖ ਕੇ ਤੇ ਫਿਰ ਰਾਜ ਕਰੀਏ, ਤਾਂ ਜੋ ਉਹਨੂੰ ਰਾਜ ਨਾ ਸਮਝੀਏ, ਆਪਣੀ ਡਿਊਟੀ ਸਮਝੀਏ, ਆਪਣੀ ਸਰਕਾਰੀ ਡਿਊਟੀ ਦੇ ਤੌਰ ਦੇ ਉੱਤੇ ਕੰਮ ਕਰੀਏ।
ਤੁਹਾਨੂੰ ਲੱਗਦਾ ਸ਼੍ਰੋਮਣੀ akali dal ਤੇ ਸ਼੍ਰੋਮਣੀ ਸੁਧਾਰ ਲਹਿਰ ਇੱਕ ਹੋਏਗੀ?
ਮੈਂ ਕਿ ਪਹਿਲਾਂ ਹੀ ਅਸੀਂ ਸ਼੍ਰੋਮਣੀ akali dal ਦੇ ਹਾਂ ਬੇਟਾ, ਅਸੀਂ ਸ਼੍ਰੋਮਣੀ akali dal, ਕਦੇ ਅਸੀਂ ਕਿਹਾ ਵੀ ਸਾਡੀ ਪਾਰਟੀ ਵੱਖਰੀ? ਅਸੀਂ ਇਹੀ ਕਹਿੰਦੇ ਕਿ ਸਾਡੀ ਸ਼੍ਰੋਮਣੀ akali dal, ਸ਼੍ਰੋਮਣੀ akali dal ਵਿੱਚ ਆਈ ਗਿਰਾਵਟ, ਆਈਆਂ ਕਮੀਆਂ ਨੂੰ ਅਸੀਂ ਸੁਧਾਰ ਕਰਨ ਵਾਸਤੇ ਇੱਕ ਲਹਿਰ ਬਣਾਈ।
ਹੁਣ ਜਿਹੜਾ ਡੈਲੀਗੇਟ ਦੀ ਭਰਤੀ ਸ਼ੁਰੂ ਕਰ ਲਈ ਸਿੰਘ ਸਾਹਿਬ ਨੇ ਕਿਹਾ, ਉਹਦੇ 'ਚ ਆਪਾਂ ਸਹਿਯੋਗ ਕਰਾਂਗੇ ਸਾਰੇ ਜਣੇ।
ਜੀ, ਸਹਿਯੋਗ ਨਹੀਂ, ਅਸੀਂ ਤਨ ਤੋੜ ਕੇ ਮਨੋਂ ਤਨੋਂ ਮਨੋਂ ਅਸੀਂ ਭਰਤੀ ਕਰਾਂਗੇ।
ਜਿਹੜੀ ਕਮੇਟੀ ਉਹਨਾਂ ਨੇ ਬਣਾਈ ਉਹ ਮਨਜ਼ੂਰ ਹੈ ਜੀ ਜਿਹੜੀ ਉਹਨਾਂ ਨੇ?
ਦੇਖੋ ਜੀ, ਉਹ ਸਾਡੇ ਨੇ ਸਾਰੇ ਸ਼੍ਰੋਮਣੀ akali dal ਦੇ ਵਰਕਰ ਨੇ, ਸ਼੍ਰੋਮਣੀ akali dal ਦੇ ਉਹ ਸਾਰੇ ਬੜੇ ਸੂਝਵਾਨ ਵਿਅਕਤੀ ਨੇ, ਉਹ ਕਰਨਗੇ ਭਰਤੀ, ਸਾਰੇ ਕਾਪੀਆਂ ਛਪਾਉਣਗੇ, ਜ਼ਿੰਮੇਵਾਰੀ ਨਿਭਾਉਣਗੇ ਸਾਰੇ ਵਰਕਰ। ਮੈਂ ਸਾਰੇ ਪੰਜਾਬ ਦੇ ਵਰਕਰਾਂ ਨੂੰ ਬੇਨਤੀ ਕਰਦੀ ਹਾਂ ਕਿ ਆਓ ਰਲ ਕੇ ਇਕੱਠੇ ਹੋ ਕੇ ਹਰ ਹਲਕੇ ਦੇ ਵਿੱਚ ਵੱਧ ਤੋਂ ਵੱਧ ਭਰਤੀ ਕਰੀਏ। ਔਰ ਆਧਾਰ ਕਾਰਡ ਬਕਾਇਦਾ ਜਿਸ ਤਰ੍ਹਾਂ ਕਿਹਾ ਗਿਆ ਕਿ ਆਧਾਰ ਕਾਰਡ ਇਸ ਕਰਕੇ ਲਾਉਣ ਵਾਸਤੇ ਕਿਹਾ ਕਿ ਕੋਈ ਬੋਗਸ ਭਰਤੀ ਨਾ ਹੋਵੇ, ਕੋਈ ਜਾਲੀ ਭਰਤੀ ਨਾ ਹੋਵੇ, ਕੋਈ ਡੁਪਲੀਕੇਟ ਭਰਤੀ ਨਾ ਹੋਵੇ। ਸੋ ਇਹ ਚੰਗੀ ਗੱਲ ਹੈ ਕਿ ਇਹ ਚੰਗਾ ਮੈਸੇਜ ਆਏਗਾ ਕਿ ਭਰਤੀ ਵੀ ਜਿਹੜੀ ਨਿਰਪੱਖ ਹੋਵੇ ਤੇ ਸਾਡੇ ਜਿਹੜੇ ਮੈਂਬਰ ਬਣੇ ਹੈ ਉਹ ਸਾਰੇ ਰਲ ਕੇ ਇਹਨੂੰ ਭਰਤੀ ਵਿੱਚ ਵੱਧ ਤੋਂ ਵੱਧ ਸੁਪਰਵਿਜ਼ਨ ਆਪਣੀ ਕਰਨ।
ਅੱਜ ਤਾਂ ਬਹੁਤ ਜ਼ਿਆਦਾ ਮਨ ਨੂੰ ਖੁਸ਼ੀ ਆ, ਇੱਦਾਂ ਮਹਿਸੂਸ ਹੁੰਦਾ ਕਿ ਜਿੱਦਾਂ ਸਾਰਾ ਕੁਝ ਭੁੱਲ ਕੇ ਅੱਜ ਇਹ ਸੇਵਾ ਵੇਲੇ ਪਤਾ ਲੱਗਾ ਘੰਟਾ ਕਦੋਂ ਬੀਤ ਗਿਆ। ਇਸ ਕਰਕੇ ਬਹੁਤ ਮਨ ਨੂੰ ਖੁਸ਼ੀ ਹੋਈ ਆ। ਜੋ ਹੁਕਮ ਜਥੇਦਾਰ ਸਾਹਿਬ ਨੇ ਦਿੱਤਾ, ਮੈਂ ਸਮਝਦਾ ਕਿ ਇਹਦੇ ਨਾਲ ਇਕੱਲੇ ਅਸੀਂ ਨਹੀਂ, ਸਾਰੀ ਸਿੱਖ ਕੌਮ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਗਈ ਹੈ। ਬਹੁਤ ਦਿਨਾਂ ਤੋਂ ਦੁਬਿਧਾ ਵਿੱਚ ਗੱਲ ਸੀ ਕਿ ਤ- ਤਨਖਾਹੀਏ ਵੀ ਕਰਾਰ ਦੇ ਦਿੱਤੇ, ਸਭ ਕੁਝ ਹੋ ਗਿਆ, ਹੁਣ ਜਿਹੜਾ ਆ ਇਹ ਸੇਵਾ ਕਦੋਂ ਲੱਗਣੀ ਆ? ਕੋਈ ਇਹਨੂੰ ਤਨਖਾਹੀਆ, ਕੋਈ ਹੁਕਮਨਾਮਾ ਕਹਿੰਦਾ, ਕੋਈ ਸਜ਼ਾ ਕਹਿੰਦਾ ਸੀ, ਪਰ ਮੈਂ ਸਮਝਦਾ ਉਹ ਸੇਵਾ ਲੱਗੀ ਆ। ਸਾਰੇ ਬੰਦੇ ਜਿਹੜੇ ਆ, ਚਾਹੇ ਵਾਸ਼ਰੂਮ ਦੀ ਸੇਵਾ ਆ, ਭਾਂਡੇ ਮਾਂਜਣ ਦੀ ਸੇਵਾ ਆ, ਲੰਗਰ ਵਰਤਾਉਣ ਦੀ ਸੇਵਾ ਆ, ਪਾਠ ਸਰਵਣ ਕਰਨ ਦੀ, ਗੁਰਬਾਣੀ ਸਰਵਣ ਕਰਨ ਦੀ ਸੇਵਾ ਆ, ਜੋੜੇ ਸਾਫ਼ ਕਰਨ ਦੀ ਸੇਵਾ ਆ, ਇਹ ਸੇਵਾ ਆ। ਇਹ ਸੇਵਾ ਜਿਹੜੀ ਆ ਇਹ ਸਾਨੂੰ ਅਕਾਲ ਪੁਰਖ ਨੇ ਦਿੱਤੀ ਆ, ਸਾਡੇ ਭਾਗ ਚੰਗੇ ਆ। ਸੋ ਮੈਂ ਧੰਨਵਾਦ ਕਰਨਾ ਚਾਹੁੰਦਾ।
ਅਗਲੇ ਪੰਜ ਦਿਨ ਸੇਵਾ ਕਿੱਥੇ ਕੀਤੀ ਜਾਣੀ?
ਮੈਂ ਆਪਣੇ ਹਲਕੇ ਦੇ ਵਿੱਚ ਸਾਡੇ ਜਿਹੜੇ ਆ ਇਤਿਹਾਸਕ ਗੁਰਦੁਆਰੇ ਨੇ, ਚਾਰ ਦਿਨ ਤਾਂ ਮੈਂ ਉੱਥੇ ਅਹ, ਸੇਵਾ ਕਰਾਂਗਾ ਤੇ ਪੰਜਵੇਂ ਦਿਨ ਮੈਂ ਜਿਹੜਾ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ ਦੀ ਧਰਤੀ ਤੇ ਉੱਥੇ ਜਾ ਕੇ ਸੇਵਾ ਕਰਾਂਗਾ, ਤਾਂ ਕਿ ਪੂਰੀ ਆਪਣੀ ਹਾਜ਼ਰੀ ਪੂਰੀ ਕਰਾਂਗਾ।
ਇਹਨਾਂ ਨੂੰ ਸਾਨੂੰ ਜਿਹੜੀ ਸਾਡੇ, ਮੈਂ ਇਹ ਕਹਾਂਗਾ ਕਿ ਸਾਡੇ ਪੁਰਖੇ ਸਦੀਆਂ ਪੁਰਾਣੇ ਜਿਹੜਾ ਕੰਮ ਕਰਦੇ ਸੀ, ਸਾਨੂੰ ਅੱਜ ਉਹ ਕੰਮ ਕਰਨ ਦਾ ਮੌਕਾ ਦਿੱਤਾ, ਜਿਹਦੇ ਨਾਲ ਮੈਂ ਸਿੰਘ ਸਾਹਿਬ ਦਾ ਇੱਕ ਵਾਰ ਨਹੀਂ ਲੱਖ ਵਾਰ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਨੂੰ ਸਾਡੀ ਪਿਤਾ ਪੁਰਖੀ ਜਿਹੜੀ ਇਹ ਸੇਵਾ ਹੈ ਉਹ ਕਰਨ ਦਾ ਮੌਕਾ ਦਿੱਤਾ, ਨੰਬਰ ਇੱਕ। ਦੂਸਰੀ ਗੱਲ, ਮੈਂ ਸਿੰਘ ਸਾਹਿਬ ਦਾ ਇਸ ਗੱਲੋਂ ਧੰਨਵਾਦ ਕਰਦਾ ਕਿ ਇਹ ਜਿਹੜੀ ਲੈਟਰਿਨ ਬਾਥਰੂਮ ਦੀ ਸਫਾਈ ਆ, ਇਹ ਬਹੁਤ ਦੇਰ ਤੋਂ ਪਹਿਲਾਂ ਜਿਹੜੀ ਸੇਵਾ ਅਕਾਲ ਤਖਤ ਸਾਹਿਬ ਤੋਂ ਲੱਗਦੀ ਸੀ, ਉਹਦੇ 'ਚ ਸ਼ਾਮਲ ਹੋ ਜਾਂਦੀ ਤਾਂ ਬਹੁਤ ਹੀ ਚੰਗਾ ਹੁੰਦਾ। ਹੁਣ ਤੱਕ ਸਮਾਜ ਦਾ ਬਹੁਤ ਕੁਝ ਸੁਧਰ ਗਿਆ ਹੁੰਦਾ। ਇਹ ਜਾਤ ਪਾਤ ਨੂੰ ਮਾਰਨ ਲਈ ਇੱਕ ਬਹੁਤ ਵੱਡੀ ਸੱਟ ਆ। ਇਸ ਲਈ ਮੈਂ ਸਮਝਦਾ ਕਿ ਇਹਦੇ ਨਾਲ ਹੀ ਸਾਡਾ ਪੰਜਾਬ, ਇਹਦੇ ਨਾਲ ਹੀ ਸਾਡਾ ਸਿੱਖ ਧਰਮ, ਇਹਦੇ ਨਾਲ ਹੀ ਸਾਡਾ ਦੇਸ਼ ਪ੍ਰਫੁੱਲਤ ਹੋ ਸਕਦਾ।
ਇਹ ਸੇਵਾ ਦੇ ਰਾਹੀਂ ਜਾਤ ਪਾਤ ਦੇ ਖਾਤਮੇ ਦਾ ਸੁਨੇਹਾ ਦਿੱਤਾ ਜੀ, ਭੇਦਭਾਵ ਦੇ
ਇਹ ਖਾਤਮੇ ਦਾ, ਹਾਂ, ਇਹ ਜਿਹੜਾ ਜਾਤ ਪਾਤ ਦਾ, ਗੁਰੂ ਨਾਨਕ ਦੇ ਸਭੇ ਸਾਜੀ ਵਾਲ ਸਦਾਇਨ ਕੋਈ ਨਾ ਦਿਸੇ ਬਾਰਾ ਜੀ।
ਭੇਦਭਾਵ ਹੈ।
ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਗੁਰਬਾਣੀ ਦੇ ਸਿਧਾਂਤ ਨੂੰ ਹੋਰ ਅੱਗੇ ਦੁਨੀਆ ਦੇ ਸਾਹਮਣੇ ਲਿਜਾਏਗਾ ਕਿ ਜਦੋਂ ਅਕਾਲ ਤਖਤ ਸਾਹਿਬ ਵੱਡੇ ਤੋਂ ਵੱਡੇ ਆਪਣੇ ਲੀਡਰ ਨੂੰ ਵੀ ਸਜ਼ਾ ਦਿੰਦਾ।
ਅੰਮ੍ਰਿਤਸਰ ਤੋਂ ਪੱਤਰਕਾਰ ਬਬਲੂ ਮਹਾਜਨ ਦੀ ਰਿਪੋਰਟ।